ਅੱਠ ਵਜੇ ਆਉਣਾ, ਅੱਠ ਤੋਂ ਗਿਆਰਾਂ ਤਿੰਨ ਘੰਟੇ ਪੜ੍ਹਾ ਦੇਣਾ। ਜਿਹੜੇ ਮੇਨ ਟੌਪਿਕ ਆ, ਮੇਨ ਸਬਜੈਕਟ ਆ, ਉਹ ਮੈਂ ਕਵਰ ਕਰ ਜਾਂਦਾ। ਮੈਥ ਮੇਨ ਸਬਜੈਕਟ ਆ, ਰੀਜ਼ਨਿੰਗ ਮੇਨ ਸਬਜੈਕਟ ਆ, ਇਹ ਦੋ ਮੈਂ ਕਵਰ ਕਰ ਜਾਂਦਾ। ਉਸ ਤੋਂ ਬਾਅਦ ਅੱਗੇ ਆਪਣੇ ਕੋਲੇ ਮੁੰਡੇ ਹੈਗੇ ਆ, ਟੀਚਰ ਵਧੀਆ ਨੇ। ਜਗਮੀਤ ਆ ਮੁੰਡਾ ਬਹੁਤ ਵਧੀਆ ਪੜ੍ਹਾਉਂਦਾ, ਪੰਕਜ ਆ ਮੁੰਡਾ ਬਹੁਤ ਵਧੀਆ ਪੜ੍ਹਾਉਂਦਾ।
ਉਹ ਮੁੰਡੇ ਲੋਕਲ ਰੋਪੜ ਤੋਂ ਹੀ ਆ?
ਹਾਂ, ਉਹ ਮੁੰਡੇ ਲੋਕਲ ਨੇ। ਗੁਰਪ੍ਰੀਤ ਇੱਕ ਕੁੜੀ, ਉਹ ਵੀ ਬਹੁਤ ਵਧੀਆ ਪੜ੍ਹਾਉਂਦੀ ਆ। ਉਹ ਆਪਣੇ ਲੋਕਲ ਹੀ ਨੇ, ਮੇਰੇ ਕੋਲ ਹੀ ਪੜ੍ਹੇ ਆ, ਆਪਾਂ ਪੜ੍ਹਾ ਪੜ੍ਹਾ ਕੇ ਟ੍ਰੇਨ ਕਰ ਲਏ।
ਨਹੀਂ, ਚੰਗੀ ਗੱਲ ਹੈ ਇਹ।
ਉਹ ਹੁਣ ਮੇਰੇ ਜਾਣ ਤੋਂ ਬਾਅਦ ਉਹ ਸਾਂਭ ਲੈਂਦੇ ਆ, ਤਾਂ ਉਹੀ ਅੱਗੇ ਫਿਰ ਚੱਲੀ ਜਾਂਦਾ ਸਿਸਟਮ।
ਮਤਲਬ ਕਿ ਹੁਣ ਤੁਸੀਂ ਇੱਕ ਜੋਬ ਵੀ ਕਰ ਰਹੇ ਅਤੇ ਇੱਕ ਬਿਜ਼ਨਸ ਵੀ ਆਪਣੇ ਆਪ ਮੈਨੇਜ ਕਰ ਰਹੇ।
ਹਾਂ, ਤੁਸੀਂ ਐਂ ਕਹਿ ਲਓ ਕਿ ਮੈਂ ਜੌਬ ਕਰ ਰਿਹਾ, ਬਿਜ਼ਨਸ ਨੂੰ ਬਿਜ਼ਨਸ ਚਲਾ ਰਿਹਾ, ਬਿਜ਼ਨਸ ਨੂੰ ਚੈਰਿਟੀ ਚਲਾ ਰਿਹਾ।
ਹੂੰ।
ਕਿ ਮੈਂ ਚਾਹੁੰਦਾ ਵੀ ਯਾਰ ਜੇ ਲੋਕਾਂ ਦਾ ਭਲਾ ਹੋ ਰਿਹਾ। ਮੈਂ ਦੇਖੋ ਮੇਰੀ ਸੋਚ ਕਿਆ ਹੈ, ਜੇ ਬੰਦੇ ਨੇ ਆਪਾਂ ਨੂੰ ਪੌੜੀ ਮਿਲੀ ਆ, ਆਪਾਂ ਨੇ ਉਹ ਪੌੜੀ ਲਾ ਕੇ ਆਪ ਤਾਂ ਚੜ੍ਹ ਗਏ, ਆਪਾਂ ਉਹ ਪੌੜੀ ਉੱਪਰ ਨੂੰ ਨਾ ਚੱਕੀਏ, ਆਪਾਂ ਉਹ ਪੌੜੀ ਲਾ ਕੇ ਰੱਖੀਏ ਕਿ ਬਾਕੀ ਵੀ ਚੜ੍ਹੇ ਹੋਣ।
ਨਹੀਂ, ਠੀਕ ਹੈ, ਸਮਝ ਗਿਆ। ਹੁਣ ਤੁਹਾਨੂੰ ਮਤਲਬ ਕਿ ਜੋਬ ਤੁਹਾਡੀ ਸੈਟਿਸਫਾਈਡ ਜੋਬ ਆ, ਪੈਸਾ ਵਧੀਆ ਆਉਂਦਾ ਹੈ, ਹੈ ਨਾ?
ਭਾਈ ਪੈਸਾ ਪੂਸਾ ਤਾਂ ਚਲੋ ਹੁਣ ਹਾਲੇ ਤਾਂ ਨਵੀਂ ਨਵੀਂ ਸ਼ੁਰੂਆਤ ਆ, ਸੈਲਰੀ ਹਾਲੇ ਹੁਣ ਪਈ ਆ ਸਾਡੀ ਤਿੰਨ ਮਹੀਨਿਆਂ ਦੀ ਇਕੱਠੀ ਪਈ ਆ। ਠੀਕ ਆ, ਜੇ ਤੁਸੀਂ ਪੈਸੇ ਨੂੰ ਕਾਊਂਟ ਕਰਦੇ ਹੋ ਮੈਂ ਸੈਟਿਸਫਾਈਡ ਆ।